ਡੇਢ ਦਸਮਾ ਜੋ ਲੜਦਾ ਨਹੀਂ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਚਾਲਦੀ ਲੜਾਈ 'ਚ ਕੋਈ ਕਿਸੇ ਨੂੰ ਹਥਿਆਰ ਉਧਾਰੇ ਨਹੀਂ ਦਿੰਦਾ ਜੇ ਨਿਸ਼ਾਨਾ ਘੋੜ ਸਵਾਰ ਹੋਵੇ ਤਾਂ ਪਹਿਲਾ ਤੀਰ ਘੋੜੇ ਨੂੰ ਮਾਰਨਾ ਪੈਂਦਾ ਹੈ ਅਸਮਾਨ ਤੇ ਟਾਵੇਂ ਟਾਵੇਂ ਬੱਦਲ ਮੰਡਰਾ ਰਹੇ ਸਨ ਜਦੋਂ ਕੋਈ ਬੱਦਲੋਟੀ ਸੂਰਜ ਦੇ ਸਾਹਮਣੇ ਆ ਜਾਂਦੀ ਤਾਂ ਸੂਰਜ ਦੀਆਂ ਕਿਰਨਾਂ ਬੱਦਲਾਂ 'ਚੋਂ ਛਣਛਾਣੀ ਕੇ ਡੇਕਦੀਆਂ ਧੋਪ ਨਰਮ ਚਹੀ ਹੋ ਜਾਂਦੀ ਅਜੇ ਤੁਰਿਆਂ ਥੋੜੀ ਦੇਰੀ ਹੋਈ ਸੀ ਕਿ ਇੱਕ ਗਧੇ ਤੇ ਥੋੜਾ ਜਿਹਾ ਭਾਰ ਲੱਦੀ ਜਾ ਰਿਹਾ ਇੱਕ ਲੰਗੜਾ ਆਦਮੀ ਮਿਲਿਆ ਫਕੀਰ ਨੇ ਉਸ ਰਾਹੀ ਨੂੰ ਪੁੱਜੇ ਛੋਲਿਆਂ ਦੀ ਮੁੱਠ ਦੇ ਕੇ ਕਿਹਾ ਰੱਬ ਦੇ ਬੰਦੇ ਤੂੰ ਬਹੁਤ ਮੁਸ਼ਕਲ ਨਾਲ ਤੁਰਦਾ ਹੈ ਆਪਣੇ ਗਦੇ ਤੇ ਕਿਉਂ ਨਹੀਂ ਬੈਠ ਜਾਂਦਾ ਰਾਹੀ ਨੇ ਛੋਲੇ ਆਪਣੇ ਹੱਥ ਨਾਲ ਗਦੇ ਨੂੰ ਖਵਾਉਂਦਿਆਂ ਕਿਹਾ ਜਲਦੀ ਪਹੁੰਚ ਕੇ ਮੈਂ ਕਿਹੜਾ ਦੁਨੀਆ ਜਿੱਤ ਲੈਣੀ ਹੈ ਆਉਣਾ ਤਾਂ ਕੱਲ ਨੂੰ ਵੀ ਇਸੇ ਰਸਤੇ ਪਹਾੜ ਟੋਣ ਹੀ ਹੈ ਕਹਿ ਕੇ ਰਾਹੀ ਹੱਸ ਪਿਆ ਕਿ ਦੁਨੀਆ ਨੂੰ ਕਿਸੇ ਨੇ ਜਿੱਤਿਆ ਵੀ ਹੈ ਸਾਈ ਜੀ ਕਿਸਨ ਨੇ ਪੁੱਛਿਆ ਪਿਛੋਂ ਆ ਕੇ ਫਕੀਰ ਦੇ ਨਾਲ ਰਲਦਿਆਂ ਪੁੱਛਿਆ ਜਿਸ ਨੇ ਜਿੱਤਣਾ ਹੀ ਜੀਵਨ ਦਾ ਮੰਤਬ ਬਣਾ ਲਿਆ ਹੋਵੇ ਉਹ ਸਭ ਕੁਝ ਜਿੱਤ ਕੇ ਵੀ ਹਾਰ ਜਾਂਦਾ ਹੈ ਇਹ ਲੜਾਈ ਜਿੱਤਣ ਦੀ ਹੈ ਹੀ ਨਹੀਂ ਜਵਾਨਾ ਫਕੀਰ ਨੇ ਗਬੀਰਤਾ ਨਾਲ ਜਵਾਬ ਦਿੱਤਾ ਇੱਕ ਵਾਰ ਖੰਖਾਰ ਮੰਗੋਲ ਹਮੜਾਵਾਰ ਚੰਗੀਜ਼ ਖਾਂ ਕਈ ਦੇਸ਼ਾਂ ਨੂੰ ਜਿੱਤਣ ਤੋਂ ਬਾਅਦ ਇੱਕ ਸ਼ਹਿਰ ਦੇ ਬਾਹਰ ਪਹੁੰਚਿਆ ਸੁਹੀਏ ਨੇ ਆ ਕੇ ਖਬਰ ਦਿੱਤੀ ਕਿ ਲੋਕ ਚੰਗੇਜ਼ ਖਾਨ ਦੇ ਡਰ ਤੋਂ ਘਰ ਛੱਡ ਕੇ ਜਾ ਚੁੱਕੇ ਹਨ ਸ਼ਹਿਰ ਖਾਲੀ ਪਿਆ ਹੈ ਸਿਰਫ ਇੱਕ ਸਾਧੂ ਆਪਣੀ ਕੁਟਿਆ ਵਿੱਚ ਬੈਠਾ ਹੈ ਚੰਗੇਜ਼ ਖਾਨ ਜੋ ਆਪਣੇ ਗੁੱਸੇ ਕਰਕੇ ਮਸ਼ਹੂਰ ਸੀ ਕੋੜਾ ਦੁੜਾ ਕੇ ਸਾਧੂ ਦੇ ਕੁੱਲੀ ਕੋਲ ਪਹੁੰਚਿਆ ਤੇ ਸਾਧੂ ਨੂੰ ਬਾਹਰ ਆਉਣ ਲਈ ਲਲਕਾਰਿਆ ਕੌਣ ਹੈ ਭਾਈ ਅੰਦਰ ਬੈਠੇ ਸਾਧੂ ਨੇ ਪੁੱਛਿਆ ਤੂੰ ਜਾਣਦਾ ਨਹੀਂ ਮੈਂ ਕੌਣ ਹਾਂ ਜੇ ਮੈਂ ਆਪਣੀ ਆਈ ਤੇ ਆ ਜਾਵਾਂ ਤਾਂ ਅੱਖ ਚਪਕਾ ਦੀ ਧੀਰ ਤੇ ਤੈਨੂੰ ਚੀਰ ਕੇ ਰੱਖ ਦੇਵਾਂਗਾ ਚੰਗੇਜ਼ ਖਾਨ ਨੇ ਗੁੱਸੇ ਚ ਕਿਹਾ ਤੇ ਤੂੰ ਕੌਣ ਹੈ ਚੇਤਨ ਦੇ ਪਹਾੜ ਜੋ ਕਲ ਕਲ ਕਰਦੇ ਝੜਨੇ ਵਾਂਗ ਸਾਧੂ ਦੇ ਜਵਾਬ ਵਿੱਚ ਸਕੂਨ ਸੀ ਮੈਂ ਉਹ ਹਾਂ ਜਿਸ ਨੂੰ ਕੋਈ ਵੀ ਹਾਕ ਆਖ ਚਪ ਕਰਦੀ ਦੀ ਅਚ ਚੀਰ ਕੇ ਰੱਖ ਸਕਦਾ ਹੈ ਸਾਧੂ ਦਾ ਜਵਾਬ ਸੁਣ ਕੇ ਚੰਗੇਜ਼ ਖਾਨ ਚੁੱਪ ਚਾਪ ਆਪਣੀ ਫੌਜ ਨਾਲ ਅੱਗੇ ਲੰਘ ਗਿਆ ਤੇ ਇੰਜ ਸਾਧੂ ਨੇ ਬਿਨਾ ਹਥਿਆਰਾਂ ਦੇ ਹੀ ਚੰਗੇਜ਼ ਖਾਨ ਨੂੰ ਜਿੱਤ ਚਿੱਤ ਕਰ ਦਿੱਤਾ ਸੀ ਫਕੀਰ ਨੇ ਕਿਹਾ ਹੱਥ ਵਿੱਚ ਫੁੱਲ ਤੇ ਨਾਲੇ ਹਥਿਆਰ ਰੱਖੀ ਦਿਲ ਵਿੱਚ ਦਰਦ ਤੇ ਜ਼ੁਬਾਨ ਤੇ ਪਿਆਰ ਰੱਖੀ ਕਿਸਮ ਕਿਸਮ ਦੇ ਬੰਦੇ ਤੇ ਵਕਤ ਮਿਲਨੇ ਦਿਲ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ तितਲੀ ਦਾ ਗੀਤ ਜੋ ਨੀਵਾ ਹੋ ਜਾਂਦਾ ਹੈ ਉਹ ਤਾਂ ਬਿਨਾਂ ਲੜੇ ਹੀ ਜਿੱਤ ਜਾਂਦਾ ਹੈ ਫਕੀਰ ਨੇ ਕਿਹਾ ਵਜਨਦਾਰ ਚੀਜ਼ ਹਮੇਸ਼ਾ ਨੀਵੀ ਹੋ ਜਾਂਦੀ ਹੈ ਪਾਣੀ ਹਮੇਸ਼ਾ ਨਿਵਾਨ ਵੱਲ ਵਗਦਾ ਹੈ ਤੇ ਅਤੇ ਕਾ ਵੱਡੇ ਤੂਫਾਨ ਚੋਂ ਵੀ ਬਚ ਜਾਂਦਾ ਹੈ ਕਿਉਂਕਿ ਉਹ ਲਿਫ ਜਾਂਦਾ ਹੈ ਕਿਸਨੂੰ ਫਕੀਰ ਦੀਆਂ ਗੱਲਾਂ ਸੁਣਨਾ ਚੰਗਾ ਲੱਗਦਾ ਹੈ ਇੱਕ ਇੱਕ ਲਫ਼ਜ਼ ਜਿਵੇਂ ਦਿਲ ਨੂੰ ਛੋ ਜਾਂਦਾ ਸੀ ਦਿਨ ਸਾਫ਼ ਤੇ ਮੌਸਮ ਠੀਕ ਹੋਣ ਕਰਕੇ ਅੱਜ ਉਹਨਾਂ ਨੇ ਕਾਫੀ ਪੈਡਾ ਤੈਅ ਕਰ ਲਿਆ ਸੀ ਆਥਰੇ ਕੇਸਰ ਕੁਝ ਥੱਕਿਆ ਥੱਕਿਆ ਮਹਿਸੂਸ ਕਰ ਰਿਹਾ ਸੀ ਉਸ ਨੂੰ ਜਿਆਦਾ ਆ ਕਿ ਕਿਵੇਂ ਜਦੋਂ ਖੇਡ ਕੇ ਥੱਕਿਆ ਵਾਪਸ ਘਰ ਆਉਂਦਾ ਹੁੰਦਾ ਸੀ ਤਾਂ ਬੇਬੇ ਉਸ ਨੂੰ ਕਦੇ ਦੁੱਧ ਗਰਮ ਕਰਕੇ ਦਿੰਦੀ ਕਦੇ ਤੇਲ ਨਾਲ ਉਸ ਦੀਆਂ ਤਲੀਆਂ ਚਾਸਦੀ ਕਦੇ ਪਿੰਨੀਆਂ ਦੀ ਮਾਲਿਸ਼ ਕਰਦੀ ਤੇ ਉਹ ਬੇਬੇ ਦੀਆਂ ਲੋਰੀਆਂ ਸੁਣਦਾ ਸੁਣਦਾ ਸੌ ਜਾਂਦਾ ਅੱਜ ਕੇਸਰ ਨੂੰ ਬੇਬੇ ਦੀਆਂ ਲੋਰੀਆਂ ਚੀਤੇ ਆ ਰਹੀਆਂ ਸੀ ਪਰ ਨੀਂਦ ਨਹੀਂ ਸੀ ਆ ਰਹੀ ਲੋਰੀਆਂ ਕੇਸਰ ਤੇ ਮਨ ਤੇ ਵਾਰ-ਵਾਰ ਦਸਤਕ ਦੇ ਰਹੀਆਂ ਸਨ ਜਾਦ ਕਰਦਿਆ ਕਰਦਿਆ ਕੇਸਰ ਦੀਆਂ ਅੱਖਾਂ ਨੀਂਦ ਦੇ ਜੋਰ ਨਾਲ ਹੌਲੀ-ਹੌਲੀ ਬੰਦ ਹੋਣ ਲੱਗੀਆਂ ਕੇਸਰਾ ਜੀ ਤਵਾਜ ਜੀਤੀ ਦੀ ਸੀ ਹੂੰ ਲੱਗਦਾ ਏਥੇ ਮੇਰੇ ਨਾਂ ਦੀ ਕੋਈ ਲਕੀਰ ਨਹੀਂ ਜੀਤੀ ਨੇ ਕੇਸਰ ਦੀ ਹਥੇਲੀ ਥੱਲੇ ਲੀਤੇ ਆਪਣੀ ਉਂਗਲ ਫੇਰਦਿਆਂ ਕਿਹਾ ਮੈਂ ਸਾਰੇ ਦਾ ਸਾਰਾ ਤੇਰਾ ਹਾਂ ਤੂੰ ਇੱਕ ਲਕੀਰ ਨੂੰ ਕੀ ਕਰਨਾ ਹੈ ਕੇਸਰ ਨੇ ਜੀਤੀ ਦੀ ਚੁੰਨੀ ਆਪਣੀ ਉਂਗਲ ਤੇ ਲਪੇਟਦੇ ਹੋਏ ਕਿਹਾ ਪਾਸਾ ਪਲਟ ਦਿਆ ਹੀ ਕੇਸਰ ਦਾ ਸੁਪਨਾ ਟੁੱਟ ਗਿਆ ਥੈਂਕ ਯੂ ਪਲੀਜ਼ ਸ਼ੇਅਰ ਟੈਕਸਟ ਪਾਰਟ ਜ਼ਰੂਰ ਸੁਣੋ ਜੀ